ਭੈਣ ਜੀ, ਮਾੜਾ ਜਿਹਾ ਦੱਸ ਦਿਓ ਬਸ ਇੱਕ। ਅਸੀਂ ਮੰਨਦੇ ਹਾਂ ਵੱਡਾ ਦੁੱਖ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ।
ਬਿਲਕੁਲ ਮੰਗ ਕੀਤੀ ਜਾ ਰਹੀ ਸੀ ਕਿ ਸਾਰੇ ਵਰਲਡ ਦੀਆਂ ਦੁਆਵਾਂ ਸੀ ਕਿ ਇਹਨੂੰ ਫਾਂਸੀ ਮਿਲਣੀ ਚਾਹੀਦੀ ਆ। ਔਰ ਸਵੇਰੇ ਉੱਠਦੇ ਸੀ ਨਾ ਤਾਂ ਉਹੀ ਮਿੱਟੀ ਨਾਲ ਲਿਬੜਿਆ ਹੋਇਆ ਚਿਹਰਾ, ਰੇਤਾ ਨਾਲ ਉਹਦੀਆਂ ਅੱਖਾਂ ਕੰਨਾਂ ਵਿੱਚ ਉਹ ਸਾਹਮਣੇ ਆਉਂਦਾ ਸੀ ਤੇ ਰਾਤ ਨੂੰ ਸੌਂਦੇ ਸੀ ਉਹੀ ਚਿਹਰਾ ਲੈ ਕੇ ਸੌਂਦੇ ਸੀ ਕਿ ਕਦੋਂ ਮੇਰੇ ਬੱਚੇ ਨੂੰ ਇਨਸਾਫ ਮਿਲੂਗਾ।
ਨਹੀਂ, ਅਸੀਂ ਦੇਖਿਆ ਵੀ ਤੁਸੀਂ ਬੱਚੀ ਦੀ ਜਿਹੜੀ ਹੈ ਤਸਵੀਰ ਆ ਲਗਾਤਾਰ ਆਪਣੇ ਨਾਲ ਰੱਖੀ, ਅਸੀਂ ਲਗਾਤਾਰ ਵੱਡਾ ਦੁੱਖ ਕਦੇ ਵੀ ਨਾ ਭੁੱਲਣ
ਅੱਜ ਮਿਲ ਗਿਆ, ਅੱਜ ਫਾਂਸੀ। ਨਹੀਂ, ਬੇਸ਼ੱਕ ਖਾਲੀ ਹੱਥਾਂ ਦਿਲਰੋਜ਼ ਨਹੀਂ ਹੈਗੀ, ਪਰ ਰੂਹ ਨੂੰ ਸਕੂਨ ਮਿਲ ਗਿਆ ਅੱਜ ਕਿ ਫਾਂਸੀ ਦੀ ਸਜ਼ਾ ਸੁਣਾਈ ਗਈ ਉਸ ਕੁੜੀ ਨੂੰ।
ਤੁਸੀਂ ਅੰਦਰ ਗਏ ਸੀ ਤਾਂ ਦੋਸ਼ੀ ਮਹਿਲਾ ਜਿਹੜੀ ਨਜ਼ਰ ਮਿਲਾ ਪਾ ਰਹੀ ਸੀ ਤੁਹਾਡੇ ਨਾਲ, ਨਜ਼ਰ ਮਿਲਾਈ ਉਹਨੇ?
ਨਹੀਂ ਨਹੀਂ, ਬਿਲਕੁਲ ਵੀ ਨਹੀਂ। ਉਹ ਕਹਿ ਰਹੀ ਹੈ ਨਾ ਮੇਰੇ ਬੱਚੇ ਛੋਟੇ ਸੀ, ਮੇਰੀ ਸਜ਼ਾ ਘੱਟ ਕੀਤੀ ਜਾਵੇ। ਇਸ ਤੋਂ ਛੋਟੇ ਨਹੀਂ ਸੀ ਜਦੋਂ ਇਹਨੂੰ 2.5 ਸਾਲ ਦੀ ਨੂੰ ਮਾਰਿਆ ਸੀਗਾ। ਉਹ ਚੀਜ਼ਾਂ ਉਹਨੇ ਉਦੋਂ ਸੋਚਣੀਆਂ ਸੀ ਤੇ ਜੱਜ ਸਾਹਿਬ ਨੇ ਬਹੁਤ ਵੱਡਾ ਡਿਸੀਜਨ ਲਿਆ ਉਹਦੇ ਲਈ ਕਿ ਇਹਨੂੰ ਕਰੂਰਤਾ ਨਾਲ ਲਟਕਾਇਆ ਜਾਵੇ ਤਾਂ ਕਿ ਪੂਰੇ ਸਮਾਜ ਵਿੱਚ ਇਹ ਮਿਸਾਲ ਬਣ ਜਾਵੇ।
ਫੈਸਲਾ ਸੁਣਾਇਆ ਗਿਆ ਲਗਾਤਾਰ ਤੁਹਾਡੇ ਵੱਲੋਂ ਜਿਹੜੀ।
ਜੀ ਮੈਂ ਅੱਜ ਸਰ ਮੈਂ ਸਾਰੀ ਸੰਗਤ ਦਾ, ਉਸ ਪਰਮਾਤਮਾ ਦਾ, ਉਸ ਰੱਬ ਜੱਜ ਸਾਹਿਬ ਦਾ ਜੀ, ਉਸ ਅਦਾਲਤ ਦਾ ਜੀ, ਮੈਂ ਪਰਉਪਕਾਰ ਸਿੰਘ ਘੁੰਮਣ ਜੀ ਦਾ, ਆਪਣੇ ਬੀਡੀ ਗੁਪਤਾ ਸਰ ਦਾ, ਮੇਰੇ ਕੋਲ ਕੋਈ ਵਰਡ ਹੀ ਨਹੀਂ ਹੈਗੀ ਜੀ, ਜੋ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਸੀਗੀਆਂ ਜੀ ਉਹਨੂੰ ਫਾਂਸੀ ਦੀ ਸਜ਼ਾ ਸੁਣਾਵੇ, ਅੱਜ ਸੱਚਾਈ ਦੀ ਜਿੱਤ ਹੋਈ ਹੈ ਜੀ। ਬਹੁਤ ਬਹੁਤ ਸਰ ਸਾਰਿਆਂ ਦਾ ਧੰਨਵਾਦ ਸਰ, ਜਿਨ੍ਹਾਂ ਨੇ ਸਾਡੇ ਇੰਨਾ ਦੁੱਖ ਦਾ ਟਾਈਮ ਸੀਗਾ ਜੀ, ਅੱਜ ਥੋੜੀ ਸ਼ਾਂਤੀ ਮਿਲੀ ਹੈ ਜੀ ਸਾਨੂੰ।
ਲੱਗਦਾ ਕਿ ਜਿਹੜਾ ਜਿੰਨਾ ਦੁੱਖ ਆ, ਬੱਚੀ ਤਾਂ ਵਾਪਸ ਨਹੀਂ ਆ ਸਕਦੀ, ਪਰ ਮਨ ਨੂੰ ਥੋੜੀ ਜੀ ਇੱਕ ਗੱਲ ਨੂੰ ਵੀ ਰਾਹਤ ਵੀ ਜਿਹੜਾ ਫੈਸਲਾ ਵਾ ਜਿਹੜਾ ਚਾਹੁੰਦੇ।
ਵੀਰੇ ਅੱਜ ਸਾਰੀ ਸੰਗਤ ਨੇ ਅਰਦਾਸ ਕੀਤੀ ਹੈ ਜੀ ਲਈ ਵੀ ਦਿਲਰੋਜ਼ ਇਹਦੀ ਕਾਤਲ ਨੂੰ ਫਾਂਸੀ ਹੋਵੇ। ਹੁਣ ਮੈਂ ਫੇਰ ਕਹਿੰਦਾ, ਹੁਣ ਸਾਰੀ ਸੰਗਤ ਇੱਕ ਅਰਦਾਸ ਕਰੋ ਕਿ ਸਾਡੀ ਦਿਲਰੋਜ਼ ਫੇਰ ਵਾਪਸ ਆਏ, ਸਾਡਾ ਘਰ ਫੇਰ ਉਦਾਂ ਹੀ ਹੱਸਦਾ ਵਸਦਾ ਕਰੇ ਜੀ।
ਕਹਿੰਦੇ ਸੁਣਨ
ਸੰਗਤ ਦੀਆਂ ਅਰਦਾਸਾਂ ਨਾਲ ਹੀ ਇੱਥੇ ਤੱਕ ਆਏ ਹਾਂ, ਹੁਣ ਅੱਗੇ ਵੀ ਸੰਗਤ ਦੀਆਂ ਅਰਦਾਸਾਂ ਨਾਲ ਹੀ ਹੋਣਾ।
ਦੇ ਵਿੱਚ ਆਇਆ ਸੀ ਕਿ ਕਹਿੰਦੇ ਬੱਚੀ ਲਈ ਵੀ ਅੱਜ ਵੀ ਤੁਸੀਂ ਉਸੇ ਤਰ੍ਹਾਂ ਹੀ ਜਿਹੜਾ ਪਹਿਲਾਂ ਜਿੱਦਾਂ ਪਰਚੇਜਿੰਗ ਵਗੈਰਾ ਕਰਦੇ ਸੀ ਅੱਜ ਵੀ
ਜੀ ਵੀਰੇ ਹਾਂਜੀ, ਅੱਜ ਵੀ ਮੈਂ ਆਪਣੇ ਅਗਮਪ੍ਰੀਤ ਬੇਟੇ ਲਈ ਕੁਝ ਵੀ ਸਮਾਨ ਲੈ ਕੇ ਆਉਂਦਾ, ਦਿਲਰੋਜ਼ ਨੂੰ ਮੈਂ ਆਪਣੇ ਨਾਲ ਹਰ ਟਾਈਮ ਰੱਖਦਾ ਜੀ, ਉਹਦੇ ਲਈ ਮੈਂ ਹਰ ਚੀਜ਼ ਨਾਲ ਲੈ ਕੇ ਆਉਂਦਾ ਜੀ, ਮੈਂ ਉਹਨੂੰ ਕਦੇ ਆਪਣੇ ਤੋਂ ਵੱਖ ਨਹੀਂ ਹੋਣ ਦਿੱਤਾ ਜੀ।
ਉਹ ਜ਼ਿਆਦਾ ਅੱਜ ਵੀ ਉਸੇ ਤਰ੍ਹਾਂ ਹੀ।
ਜੀ ਬਿਲਕੁਲ, ਅੱਜ ਵੀ ਉੱਦਾਂ ਹੀ ਹੈ ਜੀ।
ਭਾਈ 2 ਮਿੰਟ ਖੜਨਾ। ਦੋ।